ਬਰਨਾਲਾ ਵਿਖੇ ਸੋਮਵਾਰ ਉਸ ਵੇਲੇ ਸਥਿਤੀ ਤਣਾਅਪੂਰਨ ਬਣ ਗਈ, ਜਦੋਂ ਇੱਕ ਕਿਸਾਨ ਯੂਨੀਅਨ ਨੇ ਇੱਕ ਟਾਇਰਾਂ ਦੀ ਦੁਕਾਨ ਅੱਗੇ ਧਰਨਾ ਲਾ ਦਿੱਤਾ ਤਾਂ ਵੱਡੀ ਗਿਣਤੀ ਵਿੱਚ ਦੁਕਾਨਦਾਰਾਂ ਨੇ ਵੀ ਯੂਨੀਅਨ ਦੇ ਬਰਾਬਰ ਧਰਨਾ ਲਾ ਦਿੱਤਾ। ਇਸ ਮੌਕੇ ਦੋਵੇਂ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਇੱਕ ਦੂਜੇ ਦੇ ਖਿਲਾਫ ਤਿੱਖੇ ਸ਼ਬਦਾਂ ਦੀ ਵਰਤੋਂ ਵੀ ਕੀਤੀ।
ਇਹ ਜੀ ਸਹਿਣੇ ਪਿੰਡ ਦਾ ਇੱਕ ਮਹਾਜਨਾਂ ਦਾ ਮੁੰਡਾ ਜੀ ਸਨੀ ਮਿੱਤਲ, ਉਹ ਤੋਂ 22.5 ਲੱਖ ਰੁਪਈਆ ਲੈ ਕੇ ਇਹਨਾਂ ਨੇ ਇੰਗਲੈਂਡ ਤੋਰਿਆ ਸੀ, 5 ਸਾਲ ਦਾ ਵਰਕ ਪਰਮਿਟ ਵਿਦ ਜੌਬ। ਤੇ ਪਰ ਉੱਥੇ ਬੱਚੇ ਨੂੰ ਨਾ ਹੀ ਤਾਂ ਉਹ ਜੌਬ ਮਿਲੀ ਆ ਤੇ ਨਾ ਹੀ ਉਹਨੂੰ ਵਰਕ ਪਰਮਿਟ ਮਿਲਿਆ। ਇਦੋਂ ਪਹਿਲਾਂ ਤਿੰਨ ਮੀਟਿੰਗਾਂ ਹੋਈਆਂ, ਉਹਦੇ ਵਿੱਚ 17.5 ਲੱਖ ਰੁਪਈਏ ਦੇ ਵਿੱਚ ਬਲਜੀਤ ਸਿੰਘ ਨੇ, ਜੋ ਸੀਆਈਏ ਦੇ ਇੰਚਾਰਜ ਸੀ, ਉਹਨਾਂ ਨੇ ਨਿਬੇੜਿਆ ਸੀ। ਇਹਨਾਂ ਨੇ ਸਾਨੂੰ ਚੈੱਕ ਦਿੱਤਾ, ਜਦੋਂ ਚੈੱਕ ਲਾਇਆ ਉਹ ਬਾਉਂਸ ਹੋ ਗਿਆ। ਅਸੀਂ ਫੇਰ ਵੀ ਇਹਨਾਂ ਨੂੰ ਐਸਪੀ ਸਾਹਿਬ ਨੇ ਸੱਦਿਆ ਤਾਂ ਇਹ ਟਾਲ ਮਟੋਲ ਕਰੀ ਗਏ। ਫੇਰ ਅਸੀਂ 13 ਤਰੀਕ ਦਿਨ ਦੇ ਕੇ ਇਹਨਾਂ ਦਾ ਚੈੱਕ ਜਿਹੜਾ ਬਾਉਂਸ ਹੋਇਆ, ਉਹਦੇ ਪ੍ਰਤੀ ਅਸੀਂ ਧਰਨਾ ਵੀ ਦਿੱਤਾ ਤੇ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਵੀ ਦਿੱਤੀ ਆ। ਇਹ ਧਰਨਾ ਜਿੰਨਾ ਚਿਰ 17.5 ਲੱਖ ਰੁਪਈਆ ਇਹ ਨਹੀਂ ਦਿੰਦੇ, ਓਨਾ ਚਿਰ ਇਹ ਧਰਨਾ ਸਾਡਾ ਪੱਕੇ ਤੌਰ ਤੇ ਇੱਥੇ ਚੱਲੂਗਾ।
ਇਹ ਕੋਈ ਤਰੀਕਾ ਨਹੀਂ ਹੈ ਵੀ ਆਪਾਂ ਧਰਨੇ ਲਾਉਣੇ ਆ। ਨਾਲੇ ਜਿਹੜੀਆਂ ਕੋਈ ਕਿਸਾਨ ਯੂਨੀਅਨਾਂ ਨੇ, ਉਹਨਾਂ ਦਾ ਜਿਹੜਾ ਮੈਨੀਫੈਸਟੋ ਹੈ, ਉਹਦੇ ਵਿੱਚ ਕਿਸਾਨੀ ਮੁੱਦੇ ਹੈ, ਨਾ ਕਿ ਪੇਡ ਧਰਨੇ, ਪੈਸੇ ਲੈ ਕੇ ਧਰਨੇ ਲਾਉਣਾ ਹੈ ਜਾਂ ਆ ਕੇ ਗੁੰਡਾਗਰਦੀ ਕਰਨਾ ਹੈ। ਮੈਂ ਇਹਨਾਂ ਨੂੰ ਕੋਈ ਕਿਸਾਨ ਨਹੀਂ ਮੰਨਦਾ। ਜਿਹੜੀਆਂ ਕਿਸਾਨ ਯੂਨੀਅਨ ਹੈ, ਉਹ ਕਿਸਾਨ ਮੁੱਦਿਆਂ ਤੇ ਕੰਮ ਕਰਦੀ ਹੈ। ਇਹ ਕੋਈ ਮੁੱਦਾ ਥੋੜ੍ਹੀ ਹੈ ਕਿਸਾਨ ਯੂਨੀਅਨ ਦੇ, ਨਾ ਇਹਨਾਂ ਦੇ ਮੈਨੀਫੈਸਟੋ 'ਚ ਹੈ। ਇਹ ਤਾਂ ਟੋਟਲ ਦੇ ਟੋਟਲ ਬਲੈਕਮੇਲਿੰਗ ਕਰਦੇ ਆ। ਇਹ ਵਪਾਰੀਆਂ ਨੂੰ ਪੰਜਾਬ ਦੇ ਵਿੱਚੋਂ ਭਜਾ ਰਹੇ ਨੇ, ਪੰਜਾਬ ਦਾ ਨਾਸ ਮਾਰ ਰਹੇ ਨੇ। ਵਪਾਰੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਵਪਾਰੀਆਂ ਨੇ ਭੁੱਖ ਨਾਲ ਮਰਨਾ ਹੈ ਜਾਂ ਇਹਨਾਂ ਨਾਲ ਲੜ ਕੇ ਮਰਨਾ ਹੈ। ਵਪਾਰੀਆਂ ਨੇ ਭੁੱਖ ਨਾਲ ਮਰਨਾ ਹੈ ਜਾਂ ਇਹਨਾਂ ਨਾਲ ਲੜ ਕੇ ਮਰਨਾ ਹੈ। ਆਪਾਂ ਨੂੰ ਭੁੱਖ ਨਾਲ ਨਹੀਂ ਮਰਨਾ ਚਾਹੀਦਾ, ਇਹਨਾਂ ਲੋਕਾਂ ਨਾਲ ਲੜ ਕੇ ਮਰਨਾ ਚਾਹੀਦਾ। ਇਹ 420 ਨੇ, ਇਹ ਠੱਗ ਨੇ, ਇਹ ਪੇਡ ਧਰਨੇ ਲਾਉਂਦੇ ਨੇ। ਕੋਈ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਇਹਨਾਂ ਦਾ ਡਟ ਕੇ ਮੁਕਾਬਲਾ ਕਰੋ। ਇਹ ਕਸੂਰ ਇੱਥੇ ਸਰਕਾਰਾਂ ਦਾ ਨੇ, ਸਰਕਾਰਾਂ ਫੇਲ ਨੇ, ਸਰਕਾਰਾਂ ਇਹਨਾਂ ਨੂੰ ਕੁਝ ਕਹਿ ਨਹੀਂ ਸਕਦੀਆਂ, ਤਾਂ ਇਹ ਚੰਬਲੇ ਵੇ ਨੇ, ਪੇਡ ਧਰਨੇ ਲਾਉਂਦੇ ਨੇ, ਨਜਾਇਜ਼ ਧੱਕਾ ਕਰਦੇ ਨੇ। ਇਹਨਾਂ ਦਾ ਕੋਈ ਰਾਈਟ ਨਹੀਂ ਬਣਦਾ ਧਰਨਾ ਲਾਉਣ ਦਾ। ਨਹੀਂ, ਇਹ ਤਾਂ ਗੁੰਡਾਗਰਦੀ ਕਰਕੇ ਪੈਸੇ ਮੰਗਦੇ ਨੇ, ਉਹ ਅਸੀਂ ਦਿੰਦੇ ਨਹੀਂ। ਕੋਈ ਜਾਇਜ਼ ਗੱਲ ਹੈ, ਅਸੀਂ ਕਰਨ ਨੂੰ ਤਿਆਰ ਹੈ। ਇਹ ਗੱਲ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਨੇ ਤਾਂ ਕੰਮ ਫੜ ਲਿਆ, ਵਪਾਰ ਬਣਾ ਲਏ। ਮੈਂ ਇਹ ਚਾਹੁੰਦਾ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਆਪਣੇ ਆਪ ਨੂੰ ਕਿਸਾਨ ਯੂਨੀਅਨ ਬਣੇ ਫਿਰਦੇ ਨੇ, ਇਹ ਚੋਰ, ਠੱਗ, ਬਲੈਕਮੇਲਰ, ਜਦੋਂ ਦੇ ਇਹ ਕਿਸਾਨ ਯੂਨੀਅਨ 'ਚ ਆਏ ਨੇ, ਇਹਨਾਂ ਦੀਆਂ ਜ਼ਮੀਨਾਂ ਚੈੱਕ ਕਰ ਲਓ, ਇਹਨਾਂ ਦੇ ਕਾਰੋਬਾਰ ਚੈੱਕ ਕਰ ਲਓ, ਇਹਨਾਂ ਕੋਲ ਉਦੋਂ ਕੀ ਸੀ ਤੇ ਅੱਜ ਕੀ ਹੈ ਤੇ ਕਿਹੜੀ ਇਹ ਕਿਸਾਨੀ ਕਰਦੇ ਨੇ। ਮੇਰੀ ਇਹ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ।
ਇਹਨਾਂ ਨੇ ਬੱਚਾ ਵੀ ਉੱਥੇ ਰੱਖਿਆ, ਪੈਸੇ ਵੀ ਮੰਗ ਰਹੇ ਆ। ਕਹਿੰਦੇ ਅਸੀਂ ਬੱਚਾ ਵੀ ਨਹੀਂ ਬੁਲਾਉਣਾ, ਪੈਸੇ ਵੀ ਉੱਥੇ ਰੱਖਣਾ। ਜੇ ਲੜਕਾ ਤੰਗ ਹੈ, ਗਲਤ ਗਿਆ, ਉਹਨੂੰ ਵਾਪਸ ਬੁਲਾਓ, ਵਾਪਸ ਬੁਲਾਓ, ਬਹਿ ਕੇ ਪੈਸੇ ਲਓ ਅਗਲੇ ਤੋਂ। ਇਹ ਕਿੱਥੇ ਗੱਲ ਹੋ ਗਈ ਵੀ ਬੰਦਾ ਵੀ ਭੇਜ ਦਿਓ ਤੇ ਪੈਸੇ ਵੀ ਲਓ? ਆਹ ਦਿੱਕਤ ਆ ਵੀ ਬੰਦਾ ਬੁਲਾਉਣਾ ਨਹੀਂ, ਪੈਸੇ ਲੈਣੇ ਆ। ਆਲਰੇਡੀ ਬੈਠੇ ਉੱਥੇ ਕੰਮ ਕਰ ਰਹੇ ਆ। ਈਵਨ ਕਿ ਇੱਕ ਲੜਕੇ ਦੀ ਮੈਨੂੰ ਇਹ ਪਤਾ ਲੱਗਿਆ ਸਿਸਟਰ ਉੱਥੇ ਆ, ਉਹਦੀ ਸਿਸਟਰ ਕੋਲੇ ਆ, ਵੈਲ ਸੈਟਲਡ ਆ, ਪੈਸੇ ਕਮਾ ਰਿਹਾ, ਸਭ ਕੁਝ ਕਰ ਰਿਹਾ। ਸਿਰਫ ਇਹਨਾਂ ਨੇ ਪੈਸੇ ਲੈਣ ਦੇ ਮਾਰਿਆਂ ਨੇ ਇਹ ਕੰਮ ਕੀਤਾ ਹੋਇਆ। ਬਿਲਕੁਲ ਜੀ, ਇੱਕ ਇੱਥੇ ਸਰਕਾਰੀ ਅਧਿਕਾਰੀ ਆ, ਉਹਦਾ ਹੀ ਭਤੀਜਾ ਕੋਈ ਇਨਕਮ ਟੈਕਸ ਦੇ ਵਿੱਚੋਂ ਰਿਟਾਇਰ ਦੱਸਦੇ ਆ, ਉਹਦਾ ਭਤੀਜਾ ਗਾ। ਉਹਨਾਂ ਨੇ ਜਿੰਦੇ ਵੀ ਲਾਤੇ ਸੀ। ਈਵਨ ਕਿ ਜੇ ਇਹਨਾਂ ਨੂੰ ਲੱਗਦਾ ਹੈ ਵੀ ਇਹਨਾਂ ਨੇ ਕੋਈ ਠੱਗੀ ਕੀਤੀ ਹੈ, ਧੱਕਾ ਕੀਤਾ, ਪ੍ਰਸ਼ਾਸਨ ਬੈਠਾ, ਕੋਰਟਾਂ ਬੈਠੀਆਂ, ਜਾਣ। ਜੇ ਉੱਥੇ ਇਹਨਾਂ ਦੀ ਅਕੈਡਮੀ ਵਾਲਿਆਂ ਦਾ ਕੋਈ ਫਾਲਟ ਹੈਗਾ ਤਾਂ ਉਹਤੇ ਪਰਚਾ ਦਿਓ। ਇਹ ਕੀ ਤੁਕ ਬਣੀ ਵੀ ਆ ਕੇ ਧਰਨਾ ਦੇ ਦਿਓ?